ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਐਡ ਕਰਵਾਉਣੀ ਹੋਵੇ, ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਸਟਾਰਟਿੰਗ ਦੇ ਵਿੱਚ ਧਾਰਾਂ ਦੇਖੋ ਪਹਿਲਾਂ, ਬੱਚਾ ਝੜਦੀ ਪਈ ਹੈ ਝੋਟੀ, ਮੂਹਰਲੇ ਥਣਾਂ 'ਚ ਵੀਰ ਧਾਰਾਂ ਮਾਰਦੀ ਇਹਦੀਆਂ। ਸੋ ਦੇਖੋ ਯਾਰ ਚਵਾਈ ਦੇਖੋ ਪਹਿਲਾਂ ਸਟਾਰਟਿੰਗ ਦੇ ਵਿੱਚ, ਕਿਉਂਕਿ ਧਾਰਾਂ ਜ਼ਰੂਰੀ ਆ ਪਸ਼ੂ ਦੀਆਂ, ਦੂਰੋਂ ਨੇੜੋਂ ਵੀ ਰਾਜੇ। ਸੋ ਬਾਕੀ ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸ ਦਿਓ ਜੀ ਆਪਣਾ
ਸਤਿ ਸ੍ਰੀ ਅਕਾਲ ਵੀਰੇ। ਨਾਮ ਵੀਰੇ ਲਖਵੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਹੈਗਾ ਵੀਰੇ ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਅਠੱਤਰ ਅੱਠ ਸਤਾਸੀ ਪਝੱਤਰ ਨੌ ਸੌ ਸਤਾਈ।
ਸਤਾਈ।
ਸਟਾਰਟਿੰਗ 'ਚ ਆਪਾਂ ਧਾਰਾਂ ਮਾਰ ਕੇ ਦਿਖਾਤੀਆਂ ਹਨਾ।
ਹਾਂਜੀ
ਬੱਚਾ ਮੇਲ ਕਾਫ ਕੱਟਾ ਤੇ ਜੇ ਰੋਕਿਆ ਜਾਵਾਂ, ਠੀਕ ਹੈ, ਰਾਤ ਦੀ ਸੂਈ ਲੱਗਦੀ ਹੈ ਹਨਾ।
ਹਾਂਜੀ। ਜੀ ਜਮਾ ਓਕੇ ਜੀ। ਇਹ ਕੱਲ੍ਹ ਦੀ ਸੂਈ ਹੈ ਜੀ, ਇਹ ਸੁਬਾਹ ਦੀ।
ਠੀਕ ਹੈ, ਤੇ ਜੇਰ ਧਾਰ ਸਾਰਾ ਕੰਮ ਟੋਟਲੀ ਡਨ।
ਹਾਂਜੀ। ਜੇ ਧਾਰ ਜਮਾ ਓਕੇ ਆ, ਦੂਜਾ ਸੂਆ, ਪਲੂਣ ਕੱਟੀ ਦਾ ਚੌਦਾਂ ਲੀਟਰ ਦੁੱਧ ਦਿੱਤਾ ਬਾਈ।
ਅੱਛਾ, ਪਲੂਣ ਦਾ ਚੌਦਾਂ ਕਿਲੋ ਦੁੱਧ ਦੇ ਦਿੱਤਾ ਵਾ।
ਹਾਂ, ਹਰਿਆਣਾ ਦੇ ਵਿੱਚੋਂ ਸੇਲ ਕਰੀ ਹੈ ਜੀ ਆਪਾਂ ਇਹ।
ਠੀਕ ਹੈ, ਉੱਠ ਉੱਠ ਬੈਠੀ ਚੱਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਬਸ ਠੀਕ ਆ।
ਇੱਕ ਨੰਬਰ ਚ ਬਾਈ ਹੈ ਵੀਰੇ।
ਸੋ ਚਵਾਈ ਦੇਖੋ ਯਾਰ, ਧਾਰਾਂ ਆਪਾਂ ਦੋ ਵਾਰੀ ਮਾਰ ਕੇ ਦਿਖਾਤੀਆਂ ਜਮਾਂ।
ਇਸ ਵਾਰ ਸੋਲਾਂ ਲੀਟਰ ਦੀ ਉਮੀਦ ਹੈ ਝੋਟੀ ਤੋਂ ਜੀ।
ਤੇ ਬਾਈ ਜੀ ਬੱਚਾ ਇਹਨੇ ਦੇਤਾ ਮੇਲ ਕਾਫ ਕੱਟਾ ਹਨਾ ਜੀ।
ਮੇਲ ਕਾਫੀ। ਹਾਂਜੀ।
ਤੇ ਦੁੱਧ ਕਹਿਣ ਦਾ ਭਾਵ ਮਾਲਕਾਂ ਨੇ ਕਿੰਨੀ ਸਹਾਇਤਾ ਦਿੱਤੀ ਆਪਾਂ ਨੂੰ ਇਹਦੀ?
ਇਸ ਵਾਰ ਵੀਰੇ ਸੋਲਾਂ ਲੀਟਰ ਤੋਂ ਪਲੱਸ ਹੀ ਜਾਊ।
ਕਹਿਣ ਦਾ ਭਾਵ ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਚੌਦਾਂ ਲੀਟਰ ਪਲੂਣ ਦਾ ਦਿੱਤਾ ਹੋਇਆ ਜੀ ਇਹਦਾ ਕੱਟੀ ਦਾ।
ਠੀਕ ਆ, ਵੀ ਪੰਦਰਾਂ ਤੋਂ ਪਾਰ ਪਾਰ ਵਾਲੀ ਹੈਗੀ ਆ।
ਜਿਹੜਾ ਮਰਜ਼ੀ ਮੰਨ ਕੇ ਲੈ ਲੈ, ਜਿਹੜਾ ਮਰਜ਼ੀ।
ਤੇ ਬਾਕੀ ਯਾਰ ਥਣ ਲੇਵਾ ਸੋਹਣਾ ਸਾਫ ਸੁਥਰਾ, ਹਵਾਨੇ ਤੇ ਨਾੜਾ ਵਗੈਰਾ ਚੰਗੀਆਂ ਹਨਾ। ਤੇ A to Z black ਆ ਗਈ ਜਮਾਂ। ਤੇ ਰੇਟ ਇਹਦਾ ਕੀ ਰੱਖਿਆ ਵੇਚਣ ਵਾਲਾ?
ਰੇਟ ਦਾ ਇੱਕ ਲੱਖ ਸੱਠ ਹਜ਼ਾਰ ਰੁਪਇਆ ਰੱਖਿਆ ਢਿੱਲੋਂ, ਮੌਕੇ ਤੇ ਬਸ ਮਾਨਤਾਨ ਹੋ ਜਾਊਗਾ ਜੀ।
ਮੌਕੇ ਤੇ ਮਾਨਤਾਨ ਹੋ ਜੂ। ਠੀਕ ਆ, ਪਹਿਲਾਂ ਆਪਾਂ ਵੀਡੀਓ ਕਰੀ ਸੀ ਉਹਦੇ ਚੋਕੇ ਦਿਖਾਈ ਸੀ, ਵਧੀਆ ਬੈਗ ਕੇ ਪਸ਼ੂ
ਪਹਿਲਾਂ ਵੀਰੇ ਆਪਾਂ ਪੰਦਰਾਂ ਕੁ ਲੀਟਰ ਦੀ ਆਸ ਰੱਖਦੇ ਜੋ ਝੋਟੀ ਤੋਂ ਤੇ ਚੋ ਕੇ ਦਿਖਾਈਏ।
ਜੀ।
ਆਪਾਂ ਸਤਾਰਾਂ ਲੀਟਰ ਦੁੱਧ ਦਰਾਜ ਮਿਣ ਕੇ ਦਿੱਤੀ ਹੈ ਝੋਟੀ।
ਠੀਕ ਹੈ, ਦਰਾਜ ਦੇ ਮੁੰਡੇ ਲੈ ਕੇ ਗਿਆ।
ਇੱਕ ਲੈਣ ਆਏ ਸੀ, ਦੋ ਲੈ ਗਏ,
ਠੀਕ ਹੈ, ਇੱਕ ਵੀਡੀਓ ਨਾਲ ਦੋ ਵੇਚ ਗਈਆਂ ਜਮਾਂ ਜੀ।
ਦੋ ਵੇਚ ਗਏ। ਸਤਾਰਾਂ ਲੀਟਰ ਦੁੱਧ ਤੋਂ ਉੱਪਰ ਲੈ ਕੇ ਗਿਆ ਮਿਣ ਕੇ।
ਇਹਦਾ ਮੁੱਲ ਕਰਿਆ ਆਪਾਂ ਇੱਕ ਲੱਖ ਸੱਠ ਹਜ਼ਾਰ ਰੁਪਏ, ਮਾਨਤਾਨ ਕਰ ਦਾਂਗੇ।
ਸੱਠ ਹਜ਼ਾਰ ਰੁਪਏ ਜੀ, ਮਾਨਤਾਨ ਹੋ ਜਾਊਗਾ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਜੈਡ ਬਲੈਕ ਬਰੀਕ ਚਮੜੀ ਦੇ ਵਿੱਚ ਆ ਗਈ, ਦੂਜਾ ਸੂਆ ਤਾਜੀ ਸੂਈ ਆ। ਸੋ ਲੇਵਾ ਵਗੈਰਾ ਦੇਖੋ ਝੋਟੀ ਦਾ, ਕਿਆ ਬਾਤ ਆ, ਕੰਪੈਕਟ ਹਵਾਨਾ ਜਮਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਧਾਰਾਂ ਪਈਆਂ ਮਾਰ ਕੇ ਦਿਖਾਦੀਆਂ। ਤੇ ਫਿੱਟ ਫਾਟ ਲੇਵਾ ਤੇ ਨਾੜਾਂ ਨੂੜਾਂ ਨਾਲ ਤਾਂ ਐਨ ਜਮਾ ਗੁੰਦੀ ਪਈ ਆ ਜਮਾ, ਕਿਸੇ ਪਾਸੇ ਹੱਥ ਧਰਾਣੀ। ਇੱਕ ਲੱਖ ਸੱਠ ਹਜ਼ਾਰ ਰੁਪਈਆ ਝੋਟੀ ਦੀ ਕੀਮਤ ਆ, ਤਾਜੀ ਸੂਈ ਆ, ਜੇਰ ਜੂ ਰੋਕਿਆ, ਕੱਲ੍ਹ ਦੀ ਸੂਈ ਵੀ ਆ। ਤੇ ਬੱਚਾ ਮੇਲ ਕਾਫ ਕੱਟਾ ਨਾੜੂ ਬਿਲਕੁਲ ਨਾਲਾ ਕੱਚੀ ਤਾਜੀ ਸੂਈ ਵੀ। ਕਹਿੰਦਾ ਵਾ ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਪਰਚੇਸ ਕਰ ਲੇ। ਤੇ ਫਿਟਿੰਗ ਵਾਲਾ ਲੇਵਾ ਜਮਾ ਸੋਹਣਾ ਗੁੱਲੇ ਵਾਲਾ ਥਾਣਾ।
ਤਿੰਨ ਲੀਟਰ ਨੂੰ ਬੋਲਾ ਕੱਢਿਆ ਢਿੱਲੋਂ ਸੁਬਾਹ, ਤਿੰਨ ਲੀਟਰ ਬੋਲਾ ਕੱਢਿਆ ਸੁਬਾਹ ਬੱਚੇ ਨੂੰ ਰਜਾ ਕੇ।
ਕਿੰਨਾ ਚੌਦਾ? ਠੀਕ ਹੈ, ਤੇ ਕਹਿੰਦਾ ਵਾ ਉਨੀ ਫੇਰ ਬਣਦੀ ਤੁਰੀ ਜਾਂਦੀ ਹੈ ਹਨਾ।
ਹਾਂਜੀ, ਉਨੀ ਫੇਰ ਬੰਦੀ ਤੁਰੀ ਜਾਂਦੀ। ਇਹ ਨਸਲ ਵਾਲੀ ਆ, ਕੁਆਲਿਟੀ ਵਾਲੀ।
ਤੇ ਦੂਜੇ ਨੰਬਰ ਤੇ ਇੱਕ ਆਪਾਂ ਗੱਭਣ ਵਹਿੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂ ਰਹੀ ਹੈ?
ਹਾਂਜੀ ਵੀਰੇ, ਇਹ ਤੀਜੇ ਸੂਏ ਸੂੰਦੀ ਹੈ ਜੀ।
ਤੀਜੇ ਸੂਏ, ਕੈ ਦਿਨ ਲੈ ਜੂਗੀ?
ਹਾਂਜੀ, ਇਹ ਦਿਨ ਵਾਲੇ ਸੱਤ ਬਾਕੀ ਪਏ ਵੀਰੇ।
ਠੀਕ ਹੈ, ਹਫਤਾ ਬਾਕੀ ਆ।
ਹਾਂਜੀ ਵੀਰੇ, ਪਿਛਲੇ ਪਿਛਲੇ ਸੂਏ ਦਾ ਪੱਚੀ ਲੀਟਰ ਦੁੱਧ ਦਿੱਤਾ ਵਾ,
ਤੇ ਦੁੱਧ ਪਿਛਲੀ ਵਾਰ ਦਾ ਕਿੰਨਾ ਦੱਸਿਆ ਮਾਲ? ਅੱਛਾ, ਪੱਚੀ ਲੀਟਰ ਦੁੱਧ ਇਹਦਾ ਪਲੂਣ ਦਾ ਆ ਦੂਜੇ ਸੂਏ ਦਿੱਤਾ ਹੋਇਆ।
ਦਿੱਤਾ ਵਾ।
ਠੀਕ ਹੈ, ਅੱਜ ਇੱਕ ਹਫਤਾ ਬਾਕੀ ਆ।
ਅਜੇ ਇੱਕ ਹਫ਼ਤਾ ਬਾਕੀ ਹੈ।
ਰੇਟ ਕੀ ਹੈ ਇਹਦਾ?
ਰੇਟ ਦਾ ਲਾਈਨ ਨਹੀਂ ਰਹੂਗਾ ਜੀ ਪਚਾਸੀ ਹਜ਼ਾਰ, ਮਾਨਤਾਨ ਹੋ ਜਾਊਗਾ।
ਮਾਨਤਾਨ ਕਰ ਦਾਂਗੇ। ਤੋਰੀ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਤੀਜਾ ਸੂਆ ਸੂਰੀ ਆ ਤੇ ਰਾਜੀ ਸਮੀ ਪਲੀ, ਇੱਕ ਹਫਤਾ ਬਾਕੀ ਤੇ ਵੀਰ ਨੇ ਰੇਟ ਬਿਲਕੁਲ ਜੈਨੂਅਨ ਜਿਹਾ ਮੰਗਿਆ ਪਚਾਸੀ ਹਜ਼ਾਰ ਰੁਪਿਆ। ਪਚਾਸੀ ਹਜ਼ਾਰ ਚ ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂਗੀ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਤੇ ਦੁੱਧ ਦਾ ਅੰਦਾਜ਼ਾ ਲਾ ਕੇ ਚੱਲੀਏ ਐਤਕੀ ਹਾਈਐਸਟ ਕਿੰਨਾ ਮੰਨ ਕੇ ਚੱਲੇ ਬੰਦਾ?
ਆਪਾਂ ਪੱਚੀ ਮੰਨ ਕੇ ਦੇਵਾਂਗੇ ਜੀ ਬਾਈ ਅਗਲੇ ਨੂੰ, ਐਵੇਂ ਤੀਹ ਕਹਦੇ ਬੱਤੇ ਕਹਦੇ, ਪੱਚੀ ਲੀਟਰ ਮੰਨ ਕੇ ਲਵੇ ਬੰਦਾ ਜਿਹੜਾ ਵੀ ਲਵੇ।
ਠੀਕ ਹੈ, ਠੀਕ ਹੈ, ਪੱਚੀ ਕਿਲੋ ਦੁੱਧ ਬੈੜ ਖਰਾ ਜਮਾ ਹਕੀਕਤ ਦੇ ਦੂਗੀ। ਸੂਆ ਸੂਰੀਆ ਤੀਜਾ ਕਹਿਣ ਨੂੰ ਦੂਜਾ ਵੀ ਕਹਿੰਦੇ ਹਨਾ, ਪਰ ਜੈਨੂਅਨ ਜਿਹੜਾ ਸੂਰੀਆ ਤੀਜਾ ਸੂਆ। ਤੇ ਮੋਬਾਈਲ ਨੰਬਰ ਆਪਣਾ ਜੀ?
ਅਠੱਤਰ ਅੱਠ ਸਤਾਸੀ ਵੀਰੇ, ਪਝੱਤਰ ਨੌ ਸੌ ਸਤਾਈ।
ਠੀਕ ਹੈ। ਸੋ ਵੀਰੋ, ਦੋ ਨਗ ਤੁਹਾਨੂੰ ਵਿਕਰੀ ਵਾਲੇ ਦਿਖਾਤੇ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ ਲਿਆ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।